ਛੋਟਾ ਚੁੱਲ੍ਹਾ ਤੇ ਇਹ ਆਪਾਂ ਐਮਾਜ਼ਨ ਤੋਂ ਮੰਗਾਇਆ ਵੀ, ਆਪਾਂ ਆਨਲਾਈਨ ਮੰਗਾਇਆ ਵਾ। ਤੇ ਤੁਸੀਂ ਨਵੇਂ ਹੋ ਤੇ ਜਾਂ ਰਾਈਡ ਕਰਨੀ ਆ, ਸਾਈਕਲਿੰਗ ਕਰਨੀ ਆ, ਤੇ ਸਭ ਤੋਂ ਬੈਸਟ ਜਿਹੜਾ ਸਾਈਕਲ ਆ ਉਹ ਬਿਟਵਿਨ ਦਾ ਪੰਜ ਸੌ ਵੀਹ ਸਾਈਕਲ ਆ। ਇਹ ਨਿੱਕੀ ਕੁਰਸੀ ਆ, ਇਹਨੂੰ ਆਪਾਂ ਲਾਉਣ ਵਾਸਤੇ ਆਹ ਬਟਨ ਦਿੱਤਾ ਹੈ ਜੀ। ਇਹ ਬਟਨ ਲਾ ਇਹ ਨੱਪਤਾ, ਇਹ ਖੁੱਲ ਜੂਗੀ। ਲਓ ਜੀ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਯਾਰਾਂ ਬੇਲੀਆਂ ਨੂੰ, ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਆਪਾਂ ਸਾਈਕਲਿੰਗ ਕਰਨ ਬਾਰੇ ਹਨਾ ਵਿਚਾਰ ਬਣਾ ਰਹੇ ਸੀ ਕਾਫੀ ਦਿਨਾਂ ਤੋਂ, ਤੇ ਆਪਾਂ ਕੋਈ ਸਮਾਨ ਇਕੱਠਾ ਕਰਨ ਤੇ ਲੱਗੇ ਹੋਏ ਸੀ ਜਿਹੜਾ ਸਾਈਕਲਿੰਗ ਵਾਸਤੇ ਜ਼ਰੂਰੀ ਆ ਜਾਂ ਕੈਂਪਿੰਗ ਕਰਨ ਵਾਸਤੇ ਜ਼ਰੂਰੀ ਹੈ। ਜਿਵੇਂ ਆਪਾਂ ਭਾਰਤ ਦੀਆਂ ਸਟੇਟਾਂ ਨੇ, ਉੱਥੇ ਜਾਵਾਂਗੇ ਹਨਾ ਜੀ, ਟੂਰ ਲਾਵਾਂਗੇ, ਤੇ ਉਸ ਵਾਸਤੇ ਅੱਜ ਅਸੀਂ ਹਾਜ਼ਰ ਹੋਏ ਹਾਂ ਤੁਹਾਡੇ ਵਾਸਤੇ। ਜਿਹੜੀਆਂ ਆਪਾਂ ਚੀਜ਼ਾਂ ਲੈ ਕੇ ਆਏ ਹਾਂ, ਜਿਹੜੀਆਂ ਟੂਰ ਵਾਸਤੇ ਜ਼ਰੂਰੀ ਨੇ, ਕੈਂਪਿੰਗ ਵਾਸਤੇ ਜ਼ਰੂਰੀ ਨੇ, ਉਹ ਅੱਜ ਅਸੀਂ ਲੈ ਕੇ ਆਂਦੀਆਂ ਤੇ ਉਹ ਤੁਹਾਡੇ ਨਾਲ ਤੁਹਾਨੂੰ ਉਹਨਾਂ ਦੇ ਪ੍ਰਾਈਸ ਵੀ ਦੱਸਾਂਗੇ ਤੇ ਉਹਨਾਂ ਚੀਜ਼ਾਂ ਬਾਰੇ ਵੀ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਅਸੀਂ ਲੈ ਕੇ ਆਏ ਤੇ ਕਿਹੜੀਆਂ ਜ਼ਰੂਰੀ ਨੇ ਤੇ ਉਹਨਾਂ ਦਾ ਕੰਮਕਾਰ ਕੀ ਹੈ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਪਹਿਲਾਂ ਸਾਈਕਲ ਤੋਂ ਹੀ। ਤੇ ਸਾਈਕਲ ਆਪਾਂ ਸਭ ਤੋਂ ਮੇਨ ਜਿਹੜਾ ਸਾਈਕਲਿੰਗ ਵਾਸਤੇ ਤੁਹਾਨੂੰ ਪਤਾ ਸਾਈਕਲ ਹੀ ਆ ਸਭ ਤੋਂ ਵਧੀਆ। ਜਿਹੜਾ ਟੂਰ ਆ ਜਾਂ ਸਾਈਕਲਿੰਗ ਆ ਉਹ ਜੇ ਕਰਨੀ ਆ ਤਾਂ ਸਭ ਤੋਂ ਵਧੀਆ ਜਿਹੜੀ ਕੰਪਨੀ ਬੈਟਵਿਨ ਹਨਾ ਜੀ, ਰੌਕ ਰੌਕ ਰਾਈਡਰ ਜਿਹੜਾ ਸਾਈਕਲ ਆ ਆਪਾਂ ਲਿਆਂਦਾ ਤੇ ਪੰਜ ਸੌ ਵੀਹ ਸਾਈਕਲ ਆ ਇਹ। ਆਪਾਂ ਨੂੰ ਇਹਦੇ ਬਾਰੇ ਦੱਸਿਆ ਸੀਗਾ ਅਕਾਲ ਓਲਡ ਵੀਰ ਵਾਲੇ, ਜਿਹੜੇ ਆਪਣੇ ਬਾਈ ਚੈਨਲ ਵਾਲੇ ਨੇ, ਅਕਾਲ ਓਲਡ ਬਲਜੀਤ ਸਿੰਘ ਭਰਾ ਜੀ, ਇਹਨਾਂ ਨੇ ਦੱਸਿਆ ਸੀਗਾ ਕਿ ਜੇ ਤੁਸੀਂ ਨਵੇਂ ਹੋ ਤੇ ਜਾਂ ਰਾਈਡ ਕਰਨੀ ਆ, ਸਾਈਕਲਿੰਗ ਕਰਨੀ ਆ, ਤਾਂ ਸਭ ਤੋਂ ਬੈਸਟ ਜਿਹੜਾ ਸਾਈਕਲ ਆ ਉਹ ਬਿਟਵਿਨ ਦਾ ਪੰਜ ਸੌ ਵੀਹ ਸਾਈਕਲ ਆ। ਤੇ ਆਪਾਂ ਇਹ ਸਾਈਕਲ ਉਹਨਾਂ ਕੋਲੋਂ ਲਿਆਂਦਾ ਵਾ ਤੇ ਮੈਂ ਨਾ ਜਿੰਨੇ ਦਿਨ ਹੋ ਗਏ, ਦਸ ਪੰਦਰਾਂ ਦਿਨ ਹੋ ਗਏ ਚਲਾਉਂਦਿਆਂ ਨੂੰ, ਤੇ ਵਾਕਈ ਇਹ ਸਾਈਕਲ ਮੁੱਲ ਵੀ ਮੋੜਦਾ ਤੇ ਚਲਾਉਣ ਲੱਗਿਆ ਵੀ ਬਹੁਤ ਸਵਾਦ ਆਉਂਦਾ ਵਾ ਹਨਾ। ਤੇ ਗੱਲ ਕਰ ਲਈਏ ਜੇ ਇਹਦੇ ਪ੍ਰਾਈਸ ਦੀ, ਤੇ ਉਹ ਤੁਸੀਂ ਜਿਹੜਾ ਪ੍ਰਾਈਸ ਆ ਕੰਡੀਸ਼ਨ ਦੇ ਹਿਸਾਬ ਨਾਲ ਹੁੰਦਾ। ਜਿਹੜਾ ਜੇ ਨਵਾਂ ਵੇਖੀਏ ਤੇ ਨਵੇਂ ਹੁਣ ਕੰਪਨੀ ਨੇ ਬਣਾਉਣੇ ਬੰਦ ਕਰਤੇ ਸਾਈਕਲ, ਤੇ ਜੇ ਤੁਸੀਂ ਕੰਡੀਸ਼ਨ ਦੇ ਹਿਸਾਬ ਨਾਲ ਵੀਹ, ਬਾਈ, ਚੌਵੀ ਦਾ ਵੀ ਮਿਲ ਜਾਂਦਾ ਤੁਹਾਨੂੰ। ਚਲੋ ਵੀਰ ਨਾਲ ਪਿਆਰ ਵੀ ਸੀਗਾ ਤੇ ਬਾਕੀ ਉਹਨਾਂ ਨੇ ਇਹ ਸਾਈਕਲ ਜਿਹੜਾ ਆਪਾਂ ਨੂੰ ਪੈ ਗਿਆ ਵਾ ਪੱਚੀ ਹਜ਼ਾਰ ਰੁਪਏ 'ਚ ਪੈ ਗਿਆ ਵਾ, ਜਿਹੜੀ ਇਹਨੂੰ ਆਪਾਂ ਅਸੈਸਰੀ ਲਵਾ ਕੇ ਜਾਂ ਕੁਝ ਵੀ ਜਿਹੜਾ ਜੋ ਵੀ ਇਹਦੇ ਤੇ ਖਰਚਾ ਆ ਗਿਆ ਆਪਣਾ ਹਨਾ ਜੀ। ਤੇ ਬਿਟਵਿਨ ਦਾ ਸਾਈਕਲ ਆ ਤੇ ਤਿੰਨ ਅੱਠ ਸਪੀਡ ਆ ਇਹਨਾਂ ਦੀ, ਅਗਲੇ ਤਿੰਨ ਗੇਅਰ ਪਿੱਛੇ ਅੱਠ ਨੇ, ਤੇ ਬਾਕੀ ਕੰਡੀਸ਼ਨ ਬਹੁਤ ਵਧੀਆ ਵਾ, ਟਾਇਰ ਨਾਲ ਦੇ ਬਿਟਵਿਨ ਦੇ। ਤੇ ਸਭ ਤੋਂ ਜਿਹੜੇ ਵਧੀਆ ਸਾਈਕਲ ਆ ਕੰਪਨੀ ਆ ਤੇ ਸਭ ਤੋਂ ਵਧੀਆ ਸਾਈਕਲਿੰਗ ਜਿਹੜਾ ਸਾਈਕਲ ਗਿਣਿਆ ਜਾਂਦਾ ਉਹ ਇਹ ਰੌਕ ਰੌਕ ਰਾਈਡਰ ਹਨਾ। ਤੇ ਆਓ ਹੁਣ ਅੱਗੇ ਇਹਦੇ ਨਾਲ ਜਿਹੜਾ ਜ਼ਰੂਰੀ ਸਮਾਨ ਜਿਵੇਂ ਆਪਾਂ ਨੂੰ ਚਾਹੀਦਾ ਸਾਈਕਲਿੰਗ ਵਾਸਤੇ, ਸਭ ਤੋਂ ਜ਼ਰੂਰੀ ਆਪਾਂ ਨੂੰ ਚਾਹੀਦਾ ਜੀ ਲੌਕ। ਇਹ ਲੌਕ ਆਪਾਂ ਨੂੰ ਮਿਲਿਆ, ਇਹ ਆਪਾਂ ਲਿਆਂਦਾ ਜਿਹੜਾ ਇਹ ਆਪਾਂ ਨੂੰ ਪੈ ਗਿਆ ਤਿੰਨ ਸੌ ਰੁਪਏ ਦਾ ਪਿਆ ਵਾ। ਇਹ ਆਪਾਂ ਲਿਆਂਦਾ ਜੀ ਡਿਕੈਥਲੌਨ ਤੋਂ ਲਿਆਂਦਾ ਵਾ ਹਨਾ। ਇਹ ਲੌਕ ਆ, ਇਹਨੂੰ ਤੁਸੀਂ ਖੜਾਉਣ ਵਾਸਤੇ ਕਿਸੇ ਖੰਭੇ ਨਾਲ ਜਾਂ ਕਿਸੇ ਗਰਿੱਲ ਨਾਲ, ਬੂਹੇ ਦਰਵਾਜ਼ੇ ਨਾਲ, ਕਿਸੇ ਵੀ ਉੱਥੇ ਜੋ ਤੁਹਾਨੂੰ ਮਿਲਦੀ ਚੀਜ਼, ਜਾਂ ਇਹਦੇ ਟਾਇਰਾਂ ਨਾਲ ਆਪਾਂ ਇਹਨੂੰ ਲੌਕ ਲਾ ਸਕਦੇ ਹਾਂ। ਸਭ ਤੋਂ ਮੇਨ ਚੀਜ਼ ਹੈ ਸਾਈਕਲ ਵਾਸਤੇ, ਕਿਉਂਕਿ ਇਹਦੀ ਜਿਹੜੀ ਸਿਕਿਉਰਿਟੀ ਵਾਸਤੇ ਵੀ ਆਪਾਂ ਨੂੰ ਮੇਨ ਚੀਜ਼ ਸਭ ਤੋਂ ਵਧੀਆ ਜਿਹੜਾ ਲੌਕ ਆ ਨਾ ਜੀ। ਇਹ ਆਪਾਂ ਇਹ ਆਪਾਂ ਡਿਕੈਥਲੌਨ ਤੋਂ ਲਿਆਂਦਾ ਤੇ ਆਪਾਂ ਨੂੰ ਇਹ ਤਿੰਨ ਸੌ ਰੁਪਏ 'ਚ ਪੈ ਗਿਆ, ਮੰਨ ਲਓ ਦੋ ਸੌ ਨੜਿੰਨਵੇਂ ਰੁਪਏ, ਇੱਕ ਰੁਪਿਆ ਘੱਟ ਤਿੰਨ ਸੌ ਰੁਪਏ 'ਚ, ਤੇ ਵਧੀਆ ਚੀਜ਼ ਹੈ। ਉਸ ਤੋਂ ਅੱਗੇ ਆ ਜਾਂਦਾ ਜੀ ਪਾਣੀ, ਜੇ ਆਪਾਂ ਸਾਈਕਲਿੰਗ ਕਰਾਂਗੇ ਤੇ ਸਭ ਤੋਂ ਜ਼ਿਆਦਾ ਆਪਾਂ ਨੂੰ ਤ੍ਰੇਹ ਲੱਗੂ। ਤੇ ਬਾਕੀ ਜਿਵੇਂ ਆਪਣੇ ਘੁੱਦੇ ਵੀਰ ਹਰੀਂ ਜਾਂ ਦੇਵ ਜਾਂ ਜੋ ਵੀ ਆਪਣੇ ਗੁਰਬਰਾੜ ਵਰਗੇ ਵੀਰ ਜਿਹੜੇ ਸਾਈਕਲਿੰਗ ਕਰਦੇ ਆ, ਉਹਨਾਂ ਨੂੰ ਵੀ ਸੁਣਿਆ ਕਿ ਕਹਿੰਦੇ ਵੀ ਜੇ ਸਭ ਸਾਈਕਲਿੰਗ ਕਰਨੀ ਤਾਂ ਸਭ ਤੋਂ ਵੱਧ ਪਾਣੀ ਪੀਓ। ਇਸ ਵਾਸਤੇ ਪਾਣੀ ਪੀਣ ਵਾਸਤੇ ਇਹ ਬੋਤਲ ਲਿਆਂਦੀ ਆਪਾਂ। ਇਹ ਬੋਤਲ ਵੀ ਆਪਾਂ ਡੀਕੈਥਲਨ ਤੋਂ ਲਿਆਂਦੀ ਹੈ ਜੀ, ਬੈਟਮੈਨ ਦੀ ਬੋਤਲ ਆ ਵੀ। ਇਹ ਵੀ ਆਪਾਂ ਨੂੰ ਨੜਿੰਨਵੇਂ ਨੜਿੰਨਵੇਂ ਰੁਪਏ ਕਹਿ ਦਈਏ, ਸੌ ਨਹੀਂ ਕਹਿੰਦੇ, ਨੜਿੰਨਵੇਂ ਹਨਾ, ਨੜਿੰਨਵੇਂ ਰੁਪਏ ਦੀ ਪਈ ਆ ਤੇ ਬੜੀ ਵਧੀਆ ਵਾ ਤੇ ਵਧੀਆ ਮਜ਼ਬੂਤੀ ਆ। ਉਸ ਤੋਂ ਅੱਗੇ ਆ ਜਾਂਦੇ ਆ ਜੀ ਆਪਾਂ ਸਾਈਕਲਿੰਗ ਕਰਨ ਵਾਸਤੇ, ਜਿਵੇਂ ਆਪਾਂ ਘੱਟਾ ਮਿੱਟੀ ਸੌ ਪੈਂਦੀ ਹੈ ਹਨਾ ਜੀ। ਚਲੋ ਆਪਾਂ ਕਈ ਸੱਜਣ ਰੁਮਾਲ ਬੰਨ੍ਹ ਲੈਂਦੇ ਆ ਵੀ, ਇਹ ਵੀ ਆਪਾਂ ਡੀਕੈਥਲਨ ਤੋਂ ਲਿਆਂਦਾ ਜੀ ਤੇ ਇਹ ਵੀ ਆਪਾਂ ਨੂੰ ਨੜਿੰਨਵੇਂ ਨੜਿੰਨਵੇਂ ਰੁਪਏ ਦਾ ਪਿਆ ਤੇ ਬਹੁਤ ਵਧੀਆ। ਇਹ ਮੰਨ ਲਓ ਇਹਨੂੰ ਗੰਢ ਮਾਰਨ ਦੀ ਲੋੜ ਨਹੀਂ ਪੈਂਦੀ ਤੇ ਘੱਟਾ ਮਿੱਟੀ ਤੋਂ ਵੀ ਤੇ ਵੈਸੇ ਵੀ ਇਹ ਹਨਾ ਪਤਲਾ ਵਾ ਤੇ ਵਧੀਆ ਚੀਜ਼ ਹੈ, ਇਹ ਲਿਆਂਦੀ ਆਪਾਂ ਮੂੰਹ ਬੰਨਣ ਨੂੰ ਹਨਾ ਜੀ। ਉਸ ਤੋਂ ਅੱਗੇ ਆ ਜਾਓ, ਅੱਗੇ ਸ਼ੁਰੂ ਕਰਦੇ ਹਾਂ ਜੀ। ਜੇ ਆਪਾਂ ਨੂੰ ਸਾਈਕਲਿੰਗ ਕਰਨੀ ਆ ਜਾਂ ਟੂਰ ਕਿਤੇ ਵੀ ਜਾਣਾ ਤੇ ਉਹਦੇ ਵਾਸਤੇ ਆਪਾਂ ਸਮਾਨ ਲਿਜਾਣ ਲਈ ਜਾਂ ਲੀੜਾ ਕੱਪੜਾ ਲਿਜਾਣ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦੇ ਆ ਬੈਗ ਹਨਾ ਜੀ। ਤੇ ਬੈਗ ਆਪਾਂ ਲਿਆਂਦੇ ਆ ਜੀ, ਇਹ ਵੀ ਡਿਕੈਥਲਨ ਤੋਂ ਮੰਗਵਾਏ ਨੇ, ਇਹ ਆਪਾਂ ਆਨਲਾਈਨ ਮੰਗਵਾਏ ਨੇ ਹਨਾ। ਇਹ ਆਪਾਂ ਨੂੰ ਜਿਵੇਂ ਆਪਾਂ ਲੁਧਿਆਣੇ ਗਏ ਜਾਂ ਜਲੰਧਰ ਗਏ ਆ ਜਾਂ ਅੰਮ੍ਰਿਤਸਰ ਡਿਕੈਥਲਨ ਦੇ ਸ਼ੋਰੂਮ ਗਏ, ਉੱਥੋਂ ਨਹੀਂ ਮਿਲੇ, ਇਹ ਆਨਲਾਈਨ ਮੰਗਾਏ ਨੇ ਤੇ ਇਹ ਲੋਪਸ ਕੰਪਨੀ ਦੇ ਆ ਤੇ ਵਧੀਆ ਕੁਆਲਿਟੀ ਆ, ਬਹੁਤ ਵਧੀਆ। ਤੇ ਬਾਕੀ ਇਹਨਾਂ ਦਾ ਮੇਨ ਇਹ ਵੀ ਜੁੜੇ ਹੋਏ ਨੇ, ਐ ਮੰਨ ਲਓ ਲਿਆ ਕੇ ਸਾਈਕਲ ਤੇ ਐਂ ਹੀ ਆਪਾਂ ਰੱਖ ਸਕਦੇ ਆ ਐਦਾਂ। ਦੇਖੋ, ਲੈ ਆਓ ਇੱਧਰ, ਹਾਂਜੀ, ਆਹ ਦੇਖੋ, ਐ ਸੌਖਾ ਵਾ ਇਹਨੂੰ ਟੰਗ ਦੇਣਾ। ਮੇਨ ਇਹਨਾਂ ਦਾ ਆ ਲੱਗੀਆਂ ਇਹਨਾਂ ਨੂੰ ਕੁੰਡੀਆਂ, ਆਹ ਦੇਖੋ, ਕੁੰਡੀਆਂ ਨੂੰ ਆਪਾਂ ਇੱਥੇ ਲਾ ਦੇਣਾ, ਸਭ ਤੋਂ ਸੌਖਾ ਕੰਮ। ਲਓ ਜੀ, ਇਹ ਅੜ ਗਿਆ, ਨਾ ਇਹ ਡਿੱਗਣ ਦਾ ਡਰ, ਨਾ ਇਹ ਕੁਛ ਇਹਨਾਂ ਨੂੰ, ਨਾ ਪਾਟਣ ਦਾ, ਕਿਉਂਕਿ ਇਹਨਾਂ ਦੇ ਲੱਗੀਆਂ ਨਾਲ ਸ਼ੀਟਾਂ। ਆਹ ਵੇਖੋ, ਹੁਣ ਇਹ ਪੂਰੀ ਮਜ਼ਬੂਤੀ ਹੈ, ਲਾਹੁਣ ਲੱਗਿਆ ਇਹਨੂੰ ਹਨਾ। ਤੇ ਆਹ ਲੱਗੀ ਜਾਂਦੇ ਸ਼ੀਟ ਲੱਗੀ ਆ ਜੀ, ਜਿਹੜੀ ਇਹਨੂੰ ਸਾਈਕਲ ਦੇ ਟਾਇਰ ਨਾਲ ਲੱਗਣ ਤੋਂ ਰੋਕੇਗੀ। ਇਹ ਪੂਰੀ ਸਟੇਬਲ ਆ, ਗੱਤਾ ਜਿਵੇਂ ਨਾ ਮੰਨ ਲਓ ਵੀ ਜੇ ਛਿੱਟਾਂ ਜਾਂ ਪਾਣੀ ਪਵੇ ਕੋਈ ਇਹਨੂੰ ਨੁਕਸਾਨ ਨਹੀਂ ਹੁੰਦਾ। ਇਹ ਚੀਜ਼ ਵਧੀਆ ਲੱਗੀ ਆ। ਲੋਕਲ ਵੀ ਆਪਾਂ ਬਣਾ ਸਕਦੇ ਸੀ, ਪਰ ਉਹਨਾਂ ਨੇ ਇਹ ਚੀਜ਼ਾਂ ਨਹੀਂ ਲਾ ਕੇ ਦੇਣੀਆਂ, ਹੁਣ ਇਕੱਲੇ ਬੈਗ ਬਣਾ ਦੇਣੇ। ਤੇ ਇਹ ਆਪਾਂ ਡਿਕੈਥਲਨ ਤੋਂ ਆਨਲਾਈਨ ਮੰਗਾਏ ਨੇ ਤੇ ਇਹ ਆਪਾਂ ਨੂੰ ਜਿਹੜਾ ਆਨਲਾਈਨ ਪ੍ਰਾਈਸ ਸੀ ਇਹਨਾਂ ਦਾ ਉਹ ਹੈਗਾ ਸੀਗਾ ਜੀ ਅਠਾਰਾਂ ਸੌ ਹਨਾ, ਪਰ ਇਹ ਆਪਾਂ ਨੂੰ ਜਿਹੜਾ ਇੱਥੇ ਐਮ ਆਰ ਪੀ ਤਾਂ ਇਹਦੀ ਹੈਗੀ ਹੈ ਜੀ ਪੱਚੀ ਸੌ ਨੜਿੰਨਵੇਂ, ਛੱਬੀ ਸੌ ਲਿਖਿਆ, ਪਰ ਆਪਾਂ ਨੂੰ ਆਨਲਾਈਨ ਉੱਥੇ ਅਠਾਰਾਂ ਸੌ ਸ਼ੋਅ ਕਰਦਾ ਸੀ। ਤੇ ਇਹਦਾ ਜਿਹੜਾ ਪਾਰਸਲ ਆਪਾਂ ਮੰਗਾਇਆ ਉਹਦਾ ਸੌ ਰੁਪਇਆ ਖਰਚਾ, ਉੱਨੀ ਸੌ ਰੁਪਏ 'ਚ ਆਪਾਂ ਨੂੰ ਇਹ ਬੈਗ ਪੈ ਗਏ ਤੇ ਵਧੀਆ ਕੁਆਲਿਟੀ ਬਹੁਤ ਬੈਸਟ ਆ। ਉਸ ਤੋਂ ਅਗਲੇ ਜੇ ਛੋਟੇ ਬੈਗ ਜਿਹਨਾਂ 'ਚ ਆਪਾਂ ਜਿਵੇਂ ਛੋਟਾ ਸਮਾਨ ਤੁਸੀਂ ਰੱਖਣਾ ਵਾ, ਕੋਈ ਮੋਬਾਈਲ ਆ, ਚਾਰਜਰ ਜਾਂ ਕੋਈ ਆਪਣਾ ਪਾਵਰ ਬੈਂਕ ਆ, ਕੁਝ ਵੀ ਐਨੀ ਸਮਾਨ ਜੋ ਛੋਟਾ ਤੁਹਾਡੇ ਪਾਕਟ ਵਾਲਾ ਸਮਾਨ ਆ ਜਿਵੇਂ ਹਨਾ, ਉਹਦੇ ਵਾਸਤੇ ਇਹ ਬੈਟਮੈਨ ਦਾ ਬੈਗ ਆ ਜੀ। ਇਹ ਕੰਪਨੀ ਲਾਉਂਦਾ, ਬਹੁਤ ਵਧੀਆ ਬੈਗ ਆ ਜੀ, ਠੀਕ ਹੈ ਜੀ। ਇਹ ਵੀ ਇਹ ਵੇਖੋ ਇਹਦੇ, ਚਲੋ ਇਹ ਤਾਂ ਅਸੀਂ ਆਪ ਪਾਈਆਂ ਹੋਈਆਂ ਵਾ, ਸਾਈਕਲ ਦਾ ਸਮਾਨ ਪਾਇਆ। ਇਹ ਵੀ ਜੇ ਆਪਾਂ ਲਈਏ ਤੇ ਆਪਾਂ ਨੂੰ ਚੌਦਾਂ ਪੰਦਰਾਂ ਸੌ ਰੁਪਈਏ ਦਾ ਮਿਲਦਾ, ਡਿਕੈਥਲਨ ਤੋਂ ਤੁਹਾਨੂੰ ਇਹ ਮਿਲ ਜੂਗਾ। ਪਰ ਇਹ ਸਾਨੂੰ ਜਿਹੜਾ ਇਹ ਵੀਰ ਬਲਜੀਤ ਵੱਲੋਂ, ਅਕਾਲ ਓਲਡ ਵਾਲੇ ਵੱਲੋਂ ਇਹ ਸਾਨੂੰ ਗਿਫਟ ਦਿੱਤਾ ਗਿਆ ਸੀ ਸਾਈਕਲ ਨਾਲ। ਇਹ ਵੀ ਮੰਨ ਲਓ ਹਜ਼ਾਰ ਪੰਦਰਾਂ ਦੀ ਚੀਜ਼ ਆ, ਚਲੋ ਉਹਨਾਂ ਨਾਲ ਪ੍ਰੇਮ ਸੀਗਾ। ਇਹ ਵੀ ਸਭ ਤੋਂ ਬੈਸਟ ਇਹ ਚੀਜ਼ ਆ। ਹੋਰ ਵੀ ਮਿਲ ਜਾਂਦੇ ਬੈਗ ਉੱਥੋਂ ਤੁਸੀਂ ਜੋ ਵੇਖੋਗੇ, ਬਾਕੀ ਸਾਨੂੰ ਇਹ ਵਧੀਆ ਚੀਜ਼ ਆ ਹਨਾ। ਉਸ ਤੋਂ ਅੱਗੇ ਆ ਜਾਓ ਜੀ, ਜਿਵੇਂ ਤੁਸੀਂ ਮੰਨ ਲਓ ਸਾਈਕਲਿੰਗ ਵਾਸਤੇ ਜਿਹੜਾ ਆਪਾਂ ਨੂੰ ਟੂਲ ਆ, ਇਹ ਟੂਲ ਨੇ ਜੀ, ਇਹ ਤੁਹਾਨੂੰ ਜ਼ਿਆਦਾ ਕੋਈ ਵੱਖਰਾ ਜਿਵੇਂ ਉਹ ਮੈਂ ਵੇਖਾਈਆਂ, ਤੁਹਾਨੂੰ ਗੋਟੀਆਂ ਚੱਕਣ ਦੀ ਲੋੜ ਨਹੀਂ। ਇਹ ਜਿਵੇਂ ਚਾਕੂ ਬਣਿਆ ਹੁੰਦਾ, ਇਹ ਦੇਖੋ ਬਹੁਤ ਵਧੀਆ, ਜਿਹੜੀ ਮਰਜ਼ੀ ਹਰੇਕ ਨਾ ਪੇਚ ਨੂੰ, ਹਰੇਕ ਸਾਈਕਲ ਦੇ ਨਟ ਨੂੰ ਇਹ ਲੱਗਣ ਵਾਲੀ ਹੈ, ਸਾਰੇ ਇਹਦੇ 'ਚ ਫੈਸਿਲਿਟੀ ਆ। ਤੇ ਇਹ ਬਹੁਤ ਵਧੀਆ, ਇਹਨੂੰ ਤਾਂ ਭਾਵੇਂ ਤੁਸੀਂ ਜੇਬ 'ਚ ਪਾ ਕੇ ਰੱਖ ਸਕਦੇ ਜੇ, ਬਾਕੀ ਇਹਨੂੰ ਜਿੱਥੇ ਮਰਜ਼ੀ ਪਾ ਕੇ ਜੇਬ 'ਚ, ਜਿੱਥੇ ਤੁਸੀਂ ਸ਼ੀਟ ਵੱਡੀ ਛੋਟੀ ਜਾਂ ਆਪਣਾ ਜਿਹੜੇ ਸਟੀਅਰਿੰਗ ਉੱਤੇ ਥੱਲੇ ਕਰਨਾ ਤੇ ਉਹਦੇ ਲਈ ਬਹੁਤ ਬੈਸਟ। ਬਾਕੀ ਇਹ ਆ ਵੀ ਇਹ ਵੇਖਣ ਨੂੰ ਨਿੱਕੀ ਜਿਹੀ ਲੱਗਦੀ ਹੈ, ਪਰ ਸਾਰਾ ਸਾਈਕਲ ਜਿਹੜਾ ਉਹ ਇਹਨਾਂ ਗੋਟੀਆਂ ਨਾਲ ਖੁੱਲਦਾ ਜੇ। ਸਾਰਾ ਸਾਈਕਲ ਇਹ ਇਹਦੇ ਨਾਲ ਪੇਚਕਸ ਆ ਜਾਂ ਕੋਈ ਵੀ ਗੋਟੀਆਂ, ਸਾਰਾ ਸਾਈਕਲ ਇਹ ਚੀਜ਼ ਨੇ ਖੋਲ ਕੇ ਰੱਖ ਦੇਣਾ। ਜਿਵੇਂ ਕਹਿੰਦੇ ਨਾ ਵੀ ਜਿੰਨੀ ਨਿੱਕੀ ਉਨੀ ਤਿੱਖੀ, ਜਿੰਨੀ ਇਹ ਥੱਲੇ ਨੂੰ ਉਨੀ ਤਾਂਹ ਨੂੰ। ਤੇ ਇਹ ਵਧੀਆ ਚੀਜ਼ ਆ। ਇਹ ਆਪਾਂ ਨੂੰ ਮਿਲੀ ਆ ਤਿੰਨ ਸੌ ਦੋ ਸੌ ਨੜਿਨਵੇਂ ਰੁਪਏ ਦੀ ਇਹ ਵੀ, ਤੇ ਮੰਨ ਲਓ ਤਿੰਨ ਸੌ ਰੁਪਏ ਦੀ ਇਹ ਵੀ ਆਪਾਂ ਨੂੰ ਡਿਕੈਥਲੌਨ ਦੇ ਸ਼ੋਰੂਮ ਤੋਂ ਲਿਆਂਦੀ ਆਪਾਂ। ਬਹੁਤ ਵਧੀਆ ਚੀਜ਼ ਆ, ਹਨਾ। ਆਹ ਆ ਗਈ ਜੀ ਸਾਈਕਲ ਲਈ ਲੂਪ। ਜਿਵੇਂ ਮੰਨ ਲਓ ਕਿ ਚੈ- ਜਿਹੜਾ ਪਾਰਟ ਆ ਜਿਵੇਂ ਆਪਣੇ ਹਨਾ ਜੀ ਗੁਰਦੇ ਆ ਦੇ ਵਾਲਾ ਬੰਦੇ ਦਾ ਹਨਾ ਮੇਨ ਕੰਮ ਕਰਦਾ ਵਾ, ਉਹਨੂੰ ਜਿਵੇਂ ਉਹ ਵੀ ਸਫਾਈ ਭਾਲਦਾ, ਦਵਾਈਆਂ ਖਾਂਦੇ। ਇਹ ਹੈ ਜੀ ਲੂਪ। ਜੇ ਚੈਨ ਨੂੰ ਰੇਤਾ ਚੜ ਗਈ ਜਾਂ ਆਪਾਂ ਟੂਰ ਲਾ ਕੇ ਆਏ, ਸਭ ਤੋਂ ਜ਼ਰੂਰੀ ਜੇ ਤੁਸੀਂ ਟੂਰ ਤੇ ਜਾਣ ਤੋਂ ਪਹਿਲਾਂ ਇੱਕ ਵਾਰ ਚੈਨ ਨੂੰ ਸਾਫ਼ ਕਰਕੇ ਡੀਜ਼ਲ ਨਾਲ ਧੋ ਕੇ ਜਾਂ ਮਿੱਟੀ ਦੇ ਤੇਲ ਪੈਟਰੋਲ ਨਾਲ ਧੋ ਕੇ ਉਸ ਤੋਂ ਬਾਅਦ ਇਹ ਲੂਪ ਲਾ ਦੇਣੀ। ਚੈਨ ਦੀ ਜ਼ਿੰਦਗੀ ਵੱਧਦੀ, ਇੱਕ ਜਿਹੜੀ ਖੜ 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 ਕਰਦੀ ਰਹਿੰਦੀ ਖੜੀ, ਉਹ ਨਹੀਂ ਕਰੂਗੀ। ਬਹੁਤ ਵਧੀਆ ਚੀਜ਼ ਆ। ਇਹ ਵੀ ਸਾਨੂੰ ਮਿਲੀ ਸੀ ਉੱਥੋਂ ਦੋ ਸੌ ਨੜਿਨਵੇਂ। ਹਾਂ, ਇਹ ਵੀ ਦੋ ਸੌ, ਜ਼ਿਆਦਾ ਨਾਰਮਲ ਚੀਜ਼ਾਂ ਦੋ ਸੌ ਨੜਿਨਵੇਂ ਦੀਆਂ ਹੀ ਆ ਨਾ, ਤਿੰਨ ਸੌ ਰੁਪਈਆ ਆਪਾਂ ਕਹਿ ਸਕਦੇ ਹਾਂ। ਲੂਪ ਬਹੁਤ ਵਧੀਆ ਚੀਜ਼ ਆ। ਉਸ ਤੋਂ ਅੱਗੇ ਆ ਜਾਓ, ਹੁਣ ਆਪਾਂ ਜੇ ਉੱਥੇ ਸਾਈਕਲ ਤੇ ਗਏ ਚਲੇ ਆ ਹਨਾ ਜੀ, ਆਪਾਂ ਸਾਈਕਲਿੰਗ ਕਰਨਾ ਟੂਰ ਵਾਸਤੇ ਗਏ ਚਲੇ ਆ, ਜੇ ਤੁਹਾਨੂੰ ਉੱਥੇ ਕੋਈ ਕਮਰਾ ਨਹੀਂ ਮਿਲਦਾ ਜਾਂ ਤੁਸੀਂ ਬਾਹਰ ਰਹਿਣਾ ਚਾਹੁੰਦੇ ਹੋ, ਐਡਵੈਂਚਰ ਵੇਖਣਾ ਚਾਹੁੰਦੇ ਹੋ, ਤੇ ਉਹਦੇ ਲਈ ਸਭ ਤੋਂ ਵਧੀਆ ਹੈ ਟੈਂਟ। ਇਹ ਟੈਂਟ ਜਿਹੜਾ ਇਹ ਟੈਂਟ ਲਿਆਂਦਾ ਜੀ, ਇਹ ਵੀ ਆਪਾਂ ਨੂੰ ਆਨਲਾਈਨ ਮੰਗਾਇਆ ਵਾ, ਪਰ ਮੰਗਾਇਆ ਆਪਾਂ ਵੀ ਡਿਕੈਥਲੌਨ ਤੋਂ ਆ। ਇਹ ਪਹਿਲਾਂ ਮੰਗਾ ਲਿਆ ਸੀਗਾ ਹਨਾ ਜੀ। ਇਹ ਟੈਂਟ ਹੈਗਾ ਜੀ ਦੋ ਬੰਦਿਆਂ ਦਾ ਟੈਂਟ ਆ ਤੇ ਵਾਟਰਪ੍ਰੂਫ, ਫੁੱਲ ਵਾਟਰਪ੍ਰੂਫ ਟੈਂਟ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ। ਦੋ ਬੰਦਿਆਂ ਦਾ ਤੇ ਇਕੱਲਾ ਬੰਦਾ ਇਹਨੂੰ ਅਸੈਂਬਲ ਕਰ ਸਕਦਾ, ਇਕੱਲਾ ਬੰਦਾ ਇਹਨੂੰ ਲਗਾ ਸਕਦਾ, ਇਕੱਲਾ ਵੀ ਰਹਿ ਸਕਦਾ, ਦੋ ਵੀ ਰਹਿ ਸਕਦੇ। ਤੇ ਬਹੁਤ ਵਧੀਆ ਚੀਜ਼ ਆ। ਬਸ ਦੋ ਤਿੰਨਾਂ ਚੌਂ ਮਿੰਟਾਂ 'ਚ ਇਹ ਜਿਹੜਾ ਇਹ ਜਿਹੜਾ ਟੈਂਟ ਆ ਉਹ ਲੱਗ ਕੇ ਤਿਆਰ ਹੋ ਜਾਂਦਾ ਤੇ ਵਾਟਰਪ੍ਰੂਫ ਆ ਫੁੱਲ ਮੀਂਹ 'ਚ। ਤੇ ਇਹ ਜਿਹੜਾ ਸਾਨੂੰ ਮਿਲਿਆ ਜੀ, ਇਹ ਆਪਾਂ ਨੂੰ ਮਿਲਿਆ ਵਾ ਤਕਰੀਬਨ ਤਿੰਨ ਹਜ਼ਾਰ ਚ, ਤਿੰਨ ਹਜ਼ਾਰ ਰੁਪਈਏ ਚ ਮਿਲਿਆ ਫੁੱਲ। ਇਹ ਵੀ ਡਿਕੈਥਲਨ ਤੋਂ ਮਿਲ ਮੰਗਾਇਆ ਵਾ, ਪਰ ਆਪਾਂ ਆਨਲਾਈਨ ਮੰਗਾਇਆ ਵਾ। ਇਹ ਆਪਾਂ ਨੂੰ ਉਨੱਤੀ ਸੌ ਕੋਈ ਸੀਗਾ, ਪਰ ਪਾ ਕੇ ਖਰਚਾ ਇਕੱਤੀ ਸੌ ਰੁਪਈਏ ਦੇ ਆਪਾਂ ਨੂੰ ਪੈ ਗਿਆ ਵਾ, ਜਿਹੜਾ ਆਪਾਂ ਨੂੰ ਖਰਚਾ ਪਾ ਕੇ ਪੈ ਗਿਆ ਹਨਾ। ਤੇ ਆਨਲਾਈਨ ਇਹ ਸਭ ਤੋਂ ਬੈਸਟ ਚੀਜ਼ ਹੈ, ਬਹੁਤ ਇਹ ਜ਼ਰੂਰੀ ਹੈ। ਤੁਸੀਂ ਸਾਈਕਲਿੰਗ ਕਰਨ ਜਾਣਾ, ਭਾਵੇਂ ਤੁਸੀਂ ਕਿਤੇ ਟੈਂਟ ਲਾਉਣਾ ਜਾਂ ਨਹੀਂ, ਪਰ ਇਹ ਤੁਹਾਨੂੰ ਜ਼ਰੂਰੀ ਹੈ ਰਾਹ ਵਾਸਤੇ। ਕਿਤੇ ਵੀ ਤੁਹਾਨੂੰ ਰਾਤ ਹਨੇਰਾ ਸਵੇਰਾ ਹੁੰਦਾ, ਉੱਥੇ ਤੁਸੀਂ ਆਪਦਾ ਟੈਂਟ ਲਾ ਕੇ ਉੱਥੇ ਆਪਦਾ ਰਹਿ ਸਕਦੇ ਹੋ। ਜੇ ਤੁਸੀਂ ਟੈਂਟ ਲਾਉਣਾ ਹੈ, ਕੈਂਪਿੰਗ ਕਰਨੀ ਆ, ਤੇ ਉਹਦੇ ਵਾਸਤੇ ਤੁਹਾਨੂੰ ਫਿਰ ਨਾਲ ਆਪਦਾ ਖਾਣਾ ਬਣਾਉਣ ਲਈ, ਖਾਣ ਪੀਣ ਵਾਸਤੇ ਤੁਹਾਨੂੰ ਜਿਹੜਾ ਚਾਹੀਦਾ, ਫਿਰ ਤੁਹਾਨੂੰ ਕੋਈ ਭਾਂਡੇ ਚਾਹੀਦੇ ਆ ਤੇ ਕੋਈ ਸਮਾਨ ਜਾਂ ਅੱਗ ਬਣਾਉਣ ਨੂੰ ਚਾਹੀਦਾ, ਤੇ ਉਹ ਅਸੀਂ ਲਿਆਂਦਾ ਜੀ ਇਹ ਚੁੱਲ੍ਹਾ। ਇਹ ਛੋਟਾ ਚੁੱਲ੍ਹਾ ਤੇ ਇਹ ਆਪਾਂ ਐਮਾਜ਼ਨ ਤੋਂ ਮੰਗਾਇਆ ਵੀ, ਆਪਾਂ ਆਨਲਾਈਨ ਮੰਗਾਇਆ ਵਾ। ਕਹਿੰਦੇ ਹੁੰਦੇ ਵੀ ਜਿੰਨਾ ਨਿੱਕਾ ਉਨਾ ਹੀ ਤਿੱਖਾ। ਤੇ ਇਹ ਆਪਾਂ ਤੁਸੀਂ ਕੁਕਿੰਗ ਕਰਨ ਵਾਸਤੇ ਤੁਹਾਡੇ ਲਈ ਬਹੁਤ ਵਧੀਆ ਚੀਜ਼ ਹੈ। ਜਿੱਥੇ ਮਰਜ਼ੀ ਆ, ਕਿਤੇ ਹਨੇਰੀ ਆ, ਹਨੇਰਾ ਸਵੇਰਾ, ਜਿੱਥੇ ਮਰਜ਼ੀ ਇਹਨੂੰ ਤੁਸੀਂ ਬਾਲ ਸਕਦੇ ਹੋ। ਨਿੱਕਾ ਵਾ ਪਰ ਇਹਦੇ ਕੰਮ ਬੜੇ ਵੱਡੇ ਆ ਹਨਾ। ਭਾਵੇਂ ਇਹਦੇ ਤੇ ਰੋਟੀ ਪਕਾ ਲਓ, ਮੈਗੀ ਬਣਾ ਲਓ, ਚੌਲ ਬਣਾ ਲਓ, ਜੋ ਮਰਜ਼ੀ ਤੁਸੀਂ ਕਰ ਲਓ। ਅਸੈਂਬਲ ਕਰਨਾ ਬਹੁਤ ਵਧੀਆ ਵਾ ਤੇ ਇਹਨੂੰ ਪੈਕ ਕਰਕੇ ਰੱਖ ਕੇ ਬੈਗ 'ਚ ਲਿਜਾਣਾ ਬੜਾ ਸੌਖਾ। ਇਸ ਕਰਕੇ ਇਹ ਜਿਹੜੀਆਂ ਆਪਾਂ ਕੈਂਪਿੰਗ ਵਾਸਤੇ ਚੀਜ਼ਾਂ ਇਹ ਜਿਹੀਆਂ ਖਾਸ ਕਰਕੇ ਬਣਾਈਆਂ ਜਾਂਦੀਆਂ ਕੰਪਨੀ ਵੱਲੋਂ। ਇਹ ਬਹੁਤ ਵਧੀਆ। ਤੇ ਇਹਦੇ ਨਾਲ ਆਪਾਂ ਨੂੰ ਮਿਲੇ ਆ, ਜਿਵੇਂ ਆਪਾਂ ਨੂੰ ਜਿਵੇਂ ਆਪਾਂ ਨੂੰ ਜੇ ਗੈਸ ਲਿਆ, ਚੁੱਲ੍ਹਾ ਲਿਆ, ਸਿਲੰਡਰ ਵੀ ਜ਼ਰੂਰੀ। ਇਹ ਨਾਲ ਨਿੱਕੇ ਸਿਲੰਡਰ ਆ ਜੀ, ਗੈਸ ਸਿਲੰਡਰ ਇਹਨਾਂ ਨੂੰ ਕਹਿ ਸਕਦੇ ਆ। ਇਹ ਆਪਾਂ ਨੂੰ ਦੋ ਮਿਲੇ ਨਾਲ, ਹਨਾ। ਇਹ ਵੇਖੋ, ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ। ਆਹ ਸਿਲੰਡਰ ਆ ਤੇ ਇਹਨੂੰ ਲਾਉਣਾ ਵੀ ਬੜਾ ਸੌਖਾ। ਤੇ ਲਓ ਜੀ, ਲੱਗ ਗਿਆ, ਇਹ ਤਿਆਰ ਆ। ਇਹਨੂੰ ਇੱਥੇ ਹੁਣ ਇਹਨੂੰ ਆਪਾਂ ਛੱਡਾਂਗੇ ਤੇ ਅੱਗ ਲੱਗ ਜਾਣ ਲਾ ਲੈਣੀ ਆਪਾਂ। ਤੇ ਉੱਤੇ ਜੋ ਕੜਾਹੀ ਰੱਖ ਕੇ ਉਹਦੇ ਭਾਂਡੇ ਮਿਲ ਜਾਂਦੇ ਨਾਲ, ਉਹ ਰੱਖ ਲਓ ਜਾਂ ਘਰੋਂ ਭਾਂਡੇ ਲਿਜਾ ਕੇ ਜੋ ਮਰਜ਼ੀ ਇਹਦੇ ਤੇ ਬਣਾਈ ਜਾਓ। ਬੜੀ ਵਧੀਆ ਚੀਜ਼ ਹੈ, ਛੋਟਾ ਜਿਹਾ। ਤੇ ਇਹ ਆਪਾਂ ਨੂੰ ਪਿਆ ਵਾ ਚਾਰ ਸੌ ਨੜਿਨਵੇਂ ਰੁਪਏ ਦਾ, ਜਿਹਦੇ ਵਿੱਚ ਆਪਾਂ ਨੂੰ ਇੱਕ ਚੁੱਲ੍ਹਾ ਮਿਲਿਆ ਵਾ, ਨਾਲ ਆਪਾਂ ਨੂੰ ਦੋ ਇਹ ਸਿਲੰਡਰ ਮਿਲਿਆ, ਜਿਹੜੇ ਦੋ ਸਿਲੰਡਰ। ਤੇ ਇਹ ਬੜੀ ਵਧੀਆ ਚੀਜ਼ ਆ ਜਿਹੜੀ ਆਪਾਂ ਤੁਹਾਨੂੰ ਇਹ ਜ਼ਰੂਰੀ ਰੱਖਣਾ ਚਾਹੀਦਾ। ਕੈਂਪ ਤੁਸੀਂ ਜਦੋਂ ਕੈਂਪਿੰਗ ਕਰਦੇ ਜਾਂ ਕੋਈ ਰਾਈਡ ਕਰਦੇ ਹੋ, ਉਹਦੇ ਲਈ ਬਹੁਤ ਜ਼ਰੂਰੀ ਇਹ ਚੀਜ਼ ਆ। ਇਹ ਸਾਨੂੰ ਜੇ ਤੁਸੀਂ ਇਕੱਲਾ ਲਓਗੇ, ਇਕੱਲਾ ਮਹਿੰਗਾ ਪੈ ਜਾਂਦਾ, ਪਰ ਇਹ ਤੁਹਾਨੂੰ ਆਫਰ 'ਚ ਮਿਲ ਗਿਆ, ਆਨਲਾਈਨ ਐਮਾਜ਼ੋਨ ਤੋਂ ਮੰਗਾਇਆ ਸੀ ਤੇ ਨਾਲ ਚਾਰ ਸੌ ਨੜਿਨਵੇਂ ਦੋ ਸਿਲੰਡਰ ਮਿਲ ਗਏ ਤੇ ਚੁੱਲ੍ਹਾ ਮਿਲ ਗਿਆ, ਹਨਾ ਜੀ। ਹੁਣ ਅੱਗੇ ਆਪਾਂ ਆ ਜਾਂਦੇ ਹਾਂ ਜੀ। ਚਲੋ ਉਸ ਤੋਂ ਬਾਅਦ ਜਿਹੜਾ ਜੇ ਤੁਸੀਂ ਹੁਣ ਖਾਣਾ ਬਣਾ ਲਿਆ ਵਾ, ਤੁਸੀਂ ਆਪਦਾ ਸਾਰੀ ਤਿਆਰੀ ਕਰ ਲਈ ਆ, ਤੇ ਫਿਰ ਤੁਹਾਨੂੰ ਖਾਣ ਪੀਣ ਲਈ ਕਹਿੰਦੇ ਵੀ ਜੇ ਰੋਟੀ ਖਾਣੀ ਤਾਂ ਆਪਦਾ ਬੰਦੇ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਖਾਣੀ ਚਾਹੀਦੀ, ਕਿਉਂਕਿ ਸਾਰੀ ਉਮਰ ਬੰਦਾ ਰੋਟੀ ਲਈ ਕੰਮ ਕਰਦਾ ਮਰਦਾ। ਹੁਣ ਰੋਟੀ ਜੇ ਖਾਣੀ ਹੈ ਜਾਂ ਬਹਿਣਾ ਆਰਾਮ ਕਰਨ ਵਾਸਤੇ, ਤੁਸੀਂ ਸਾਈਕਲ ਚਲਾ ਕੇ ਥੱਕ ਗਏ ਹੋ, ਤਾਂ ਉਸ ਲਈ ਇਹ ਚੇਅਰ ਲਿਆਂਦੀ ਆਪਾਂ, ਇਹ ਕੁਰਸੀ ਆ, ਇਹ ਆਪਾਂ ਡਿਕੈਥਲੌਨ ਤੋਂ ਲਿਆਂਦੀ ਆ ਜੀ। ਤੇ ਵੇਖੋ, ਵੇਖਣ ਨੂੰ ਤਾਂ ਜਿਵੇਂ ਡੰਡਾ ਜਿਹਾ ਹੀ ਲੱਗਦਾ, ਪਰ ਇਹ ਕਹਿੰਦੇ ਨਾ ਵੀ ਇਹਦੇ ਕੰਮ ਬੜੇ ਵੱਡੇ ਆ। ਕੰਪਨੀਆਂ ਕੋਈ ਵੀ ਚੀਜ਼ਾਂ ਨੇ ਉਹ ਲੋਕਾਂ ਲਈ ਇੰਨੀਆਂ ਕੁ ਆਰਾਮਦਾਇਕ ਬਣਾਉਂਦੇ ਆ ਕਿ ਤੁਸੀਂ ਇਹਨੂੰ ਕੈਰੀ ਕਰਨ ਨਾਲ, ਲਿਜਾਣਾ ਨਾਲ ਬਹੁਤ ਸੌਖਾ ਕਰ ਦਿੰਦੇ ਆ। ਇਹ ਨਿੱਕੀ ਕੁਰਸੀ ਆ, ਇਹਨੂੰ ਆਪਾਂ ਲਾਉਣ ਵਾਸਤੇ ਆਹ ਬਟਨ ਦਿੱਤਾ ਹੈ ਜੀ। ਇਹ ਬਟਨ ਲਾ ਇਹ ਨੱਪਤਾ, ਇਹ ਖੁੱਲ ਜੂਗੀ। ਲੱਗਦਾ ਬਹੁਤ ਜਿੰਨਾ ਮਰਜ਼ੀ ਇਹਨੂੰ ਲਓ ਜੀ। ਵੇਖਣ ਨੂੰ ਇਹ ਛੋਟੀ ਲੱਗਦੀ ਆ, ਪਰ ਇੱਕ ਕੁਇੰਟਲ ਤੇ ਪੰਜ ਕਿਲੋ ਵਜਨ ਇਹ ਜਿਹੜਾ ਸਹਿ ਸਕਦੀ ਹੈ। ਇਹਨੂੰ ਤੁਸੀਂ ਰੱਖ ਸਕਦੇ ਹੋ, ਇਹ ਤੁਸੀਂ ਆਪਦਾ ਬਹਿ ਸਕਦੇ ਹੋ, ਬਹਿ ਕੇ ਇਹਦੇ ਤੇ ਖਾਣਾ ਖਾ ਸਕਦੇ ਹੋ, ਜੋ ਮਰਜ਼ੀ। ਇੱਕ ਕੁਇੰਟਲ ਤੱਕ ਇਹ ਭਾਰ ਚੱਲਦੀ ਹੈ, ਇੱਕ ਕੁਇੰਟਲ ਪੰਜ ਕਿਲੋ। ਤੇ ਬਾਕੀ ਇਹਨੂੰ ਕੈਰੀ ਕਰਨਾ ਬਹੁਤ ਵਧੀਆ। ਇਸ ਤੋਂ ਵੱਡੀਆਂ ਵੀ ਮਿਲ ਜਾਂਦੀਆਂ, ਠੀਕ ਆ ਜੀ। ਇਸ ਤੋਂ ਵੱਡੀਆਂ ਵੀ ਤੁਹਾਨੂੰ ਮੇਜ਼ ਵੀ ਮਿਲ ਜਾਂਦੇ ਨਾਲ। ਇਹ ਕੁਰਸੀ ਸਾਨੂੰ ਮਿਲੀ ਸੀ I think ਤੇਰਾਂ ਸੌ ਰੁਪਏ, ਤੇਰਾਂ ਸੌ ਰੁਪਏ ਦੀ, ਜਿਵੇਂ ਬਾਰਾਂ ਸੌ ਨੜਿਨਵੇਂ ਰੁਪਏ ਦੀ। ਤੇ ਜਿਵੇਂ ਤੁਹਾਡੇ ਇਸ ਤੋਂ ਵੱਡੀਆਂ ਮਿਲ ਜਾਂਦੀਆਂ, ਜਿਨ੍ਹਾਂ ਦੇ ਇੱਥੇ ਬਾਹਾਂ ਲੱਗੀਆਂ ਹੁੰਦੀਆਂ, ਜਿਨ੍ਹਾਂ 'ਚ ਤੁਸੀਂ ਗਲਾਸ ਪਾ ਸਕਦੇ ਹੋ, ਇਸ ਤੋਂ ਉੱਚੀਆਂ ਹੁੰਦੀਆਂ ਨੇ। ਟੇਬਲ ਵੀ ਮਿਲ ਜਾਂਦੇ ਆ, ਕੋਈ ਛੇ ਸੌ ਦਾ ਟੇਬਲ ਆ, ਕੁਰਸੀ ਕੋਈ ਬਾਰਾਂ ਸੌ ਦੀ ਆ, ਕੋਈ ਚੌਵੀ ਪੱਚੀ ਸੌ ਦੀ। ਜਿਵੇਂ ਕਹਿੰਦੇ ਗੁੜ ਜਿੰਨਾ ਪਾਓਗੇ ਓਨਾ ਮਿੱਠਾ, ਹਨਾ, ਆਪਣੇ ਹਿਸਾਬ ਨਾਲ। ਇਹ ਕਿਉਂਕਿ ਨੀਵੀਂ ਸੀ, ਵਧੀਆ, ਇਹਦੇ ਤੇ ਬਹਿ ਕੇ ਕੁਕਿੰਗ ਕਰਨੀ ਬਹੁਤ ਵਧੀਆ ਤੇ ਚੀਜ਼ ਵਧੀਆ ਬੈਸਟ ਆ। ਤੇ ਇਹ ਆਪਾਂ ਨੂੰ ਤੇਰਾਂ ਸੌ ਰੁਪਏ ਦੀ ਮਿਲੀ, ਇਹ ਡਿਕੈਥਲੌਨ ਤੋਂ ਲਿਆਂਦੀ ਆਪਾਂ। ਇਹ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਜੀ। ਅੱਗੇ ਆ ਜਾਓ। ਹੁਣ ਜੇ ਆਪਾਂ ਗਏ ਚਲੇ ਆ, ਆਪਾਂ ਰਾਈਡ ਕਰ ਰਹੇ ਆ, ਤੇ ਜੇ ਤੁਸੀਂ ਫੋਨ ਯੂਜ਼ ਕਰ ਰਹੇ ਹੋ, ਵੀਡੀਓ ਬਣਾ ਰਹੇ ਹੋ ਜਾਂ ਕੋਈ, ਤੇ ਉਹਦੇ ਲਈ ਤੁਹਾਨੂੰ ਚਾਰਜਿੰਗ ਜ਼ਰੂਰੀ ਆ। ਤੇ ਜੇ ਤੁਸੀਂ ਕੈਂਪਿੰਗ ਕਰ ਰਹੇ ਹੋ, ਤੁਹਾਨੂੰ ਲਾਈਟ ਨਹੀਂ ਮਿਲੂਗੀ, ਹਨਾ। ਉੱਥੇ ਆਪਾਂ ਨੂੰ ਟਾਰਚ ਜਗਾ ਕੇ ਜਾਂ ਕਿੱਦਾਂ ਵੀ ਰੋਟੀ ਦਾ ਹੱਲ ਹੋ ਗਿਆ। ਫਿਰ ਆਪਾਂ ਨੂੰ ਲਾਈਟ ਵਾਸਤੇ ਇਹ ਆਪਾਂ ਲਿਆ ਵਾ ਚਾਰਜਰ, ਕੀ ਕਹਿੰਦੇ ਆ, ਪਾਵਰ ਬੈਂਕ। ਲਓ ਜੀ, ਇਹ ਪਾਵਰ ਬੈਂਕ ਆ। ਇਹ ਆਪਾਂ ਲਿਆ ਜੀ ਵੀਹ ਹਜ਼ਾਰ ਮਾਹ ਦਾ।
ਇਹਦੀ ਜਿਹੜੀ ਫੈਸਿਲਿਟੀ ਆ ਵੀਹ ਹਜ਼ਾਰ ਜਿਹੜੀ ਆ ਇਹਨੂੰ ਕਹਿੰਦੇ ਆ ਐਮ ਐਚ ਕਹਿ ਦਿੰਦੇ ਆ, ਹਨਾ ਜੀ। ਤੇ ਇਹ ਜਿਹੜਾ ਆਈਫੋਨ ਨੂੰ ਚਾਰ, ਸਵਾ ਚਾਰ, ਸਾਢੇ ਚਾਰ ਵਾਰੀ ਚਾਰਜ ਕਰ ਦਿੰਦਾ ਇੱਕ ਵਾਰ 'ਚ। ਜੇ ਇਹਨੂੰ ਸੌ ਕਰ ਲਈਏ ਤੇ ਇਹ ਆਈਫੋਨ ਨੂੰ ਚਾਰ ਵਾਰੀ ਚਾਰਜ ਕਰ ਦਿੰਦਾ। ਤੇ ਇਹ ਚੀਜ਼ ਜ਼ਰੂਰੀਆਂ ਨੇ, ਜ਼ਰੂਰੀ ਹੈ ਤੁਹਾਨੂੰ, ਕਿਉਂਕਿ ਜੇ ਤੁਸੀਂ ਮੰਨ ਲਓ ਕੈਂਪਿੰਗ ਕਰ ਲਈ ਤਾਂ ਤੁਹਾਨੂੰ ਫੋਨ ਤੋਂ ਹੀ ਤੁਹਾਨੂੰ ਚਾਰਜ ਕਰਨ ਵਾਸਤੇ ਇਹ ਚੀਜ਼ਾਂ ਜ਼ਰੂਰੀ ਨੇ। ਇਹਦੇ ਲਈ ਤੁਸੀਂ ਕੋਈ ਵੀ ਫੋਨ ਚਾਰਜ ਕਰ ਸਕਦੇ ਹੋ, ਮਾਈਕ ਮਾਈਕ ਇਹਦੇ ਚਾਰਜ ਕਰ ਸਕਦੇ ਹੋ, ਹੋਰ ਵੀ ਜੋ ਤੁਹਾਡੇ ਕੋਲ ਇਲੈਕਟ੍ਰੋਨਿਕ ਚੀਜ਼ ਹੈ, ਜੇ ਛੋਟੀ ਆ, ਨਿੱਕੀ ਵੱਡੀ ਆ, ਉਹਦੇ ਤੁਸੀਂ ਜੇ ਲੈਂਪ ਆ ਉਹ ਤੁਸੀਂ ਇਹਦੇ ਤੋਂ ਚਾਰਜ ਕਰ ਸਕਦੇ ਹੋ। ਬੜੀ ਵਧੀਆ ਚੀਜ਼ ਆ ਜੀ। ਇਹ ਲਿਆਂਦਾ ਸੀ, ਸਾਨੂੰ ਪੈ ਗਿਆ ਜੀ, ਇਹ ਦੁਕਾਨ ਤੋਂ ਲਿਆ ਸੀਗਾ, ਇਹ ਚੌਦਾਂ ਸੌ ਦਾ ਪਿਆ ਵਾ। ਇਹ ਵੇਖੋ ਜੀ, ਇਹ ਆਹ ਹਾਂਜੀ ਠੀਕ ਹੈ ਜੀ, ਵੀਹ ਕੇ ਆ ਤੇ ਇਹ ਆਪਾਂ ਨੂੰ ਚੌਦਾਂ ਸੌ ਰੁਪਏ ਦਾ ਪੈ ਗਿਆ। ਇਸ ਤੋਂ ਛੋਟੇ ਮਿਲ ਜਾਂਦੇ ਆ, ਜਿਵੇਂ ਆਈਫੋਨ ਨਾਲ ਤੁਹਾਨੂੰ ਪਤਾ ਚੁੱਪ ਵਾਲਾ ਮਿਲ ਜਾਂਦਾ, ਉਹ ਸੱਤ ਅੱਠ ਸੌ ਦਾ ਵੀ ਮਿਲ ਜਾਂਦਾ, ਦਸ ਹਜ਼ਾਰ ਐਮ ਐਚ ਦਾ ਵੀ ਮਿਲ ਜਾਂਦਾ। ਤੇ ਪਰ ਇਹ ਆ ਵੀ ਜੇ ਆਪਾਂ ਟੂਰ ਵਾਸਤੇ ਜਾਣਾ ਤੇ ਇਹ ਸਾਨੂੰ ਵਧੀਆ ਵਾ, ਕਿਉਂਕਿ ਕਈ ਵਾਰੀ ਤੁਹਾਨੂੰ ਲਾਈਟ ਛੇਤੀ ਨਹੀਂ ਮਿਲਦੀ, ਉਸ ਵਾਸਤੇ ਫਿਰ ਇਹ ਸਾਨੂੰ ਬਹੁਤ ਜ਼ਰੂਰੀ ਹੈ ਨਾ। ਚਲੋ ਉਸ ਤੋਂ ਬਾਅਦ ਇਹ ਆ ਗਿਆ ਜੀ, ਜੇ ਹੁਣ ਆਪਾਂ ਵੀਡੀਓ ਸ਼ੂਟ ਕਰਦੇ ਆ, ਕਈ ਵਾਰੀ ਬੰਦੇ ਇਕੱਲਾ ਬੰਦਾ ਵਾ, ਹੁਣ ਹੁਣ ਫੋਟੋ ਖਿੱਚਣੀ ਜਾਂ ਤੁਸੀਂ ਕੈਮਰਾ ਲਾ ਕੇ ਕੋਈ ਐਕਟੀਵਿਟੀ ਕਰਨੀ ਹੈ ਜਾਂ ਟੈਂਟ ਹੀ ਲਾਉਣਾ, ਉਹਦੇ ਵਾਸਤੇ ਤੁਹਾਨੂੰ ਫਿਰ ਜ਼ਰੂਰੀ ਆ ਜੀ ਅਸੀਂ ਸਟਿੱਕ ਲਿਆਂਦੀ, ਜਿਹੜੀ ਅਸੀਂ ਇਸ ਟਾਈਮ ਫੋਨ ਤੇ ਯੂਜ਼ ਕਰ ਰਹੇ ਹਾਂ। ਇਹ ਵੇਖੋ ਜੀ, ਇਹ ਆਪਾਂ ਇਹ ਵੀ ਆਪਾਂ ਆਨਲਾਈਨ ਮੰਗਾਈ ਆ ਤੇ ਇਹ Amazon ਤੋਂ ਮੰਗਾਈ ਆ। ਤੇ ਇਹ ਸਟਿੱਕ ਇਹਦੇ ਨਾਲ ਆਪਾਂ ਨੂੰ ਇੱਕ ਬਟਨ ਮਿਲ ਜਾਂਦਾ, ਜਿਹੜਾ ਇਕੱਲਾ ਬੰਦਾ ਵੀ ਇਹਦੇ ਨਾਲ ਫੋਟੋ ਖਿੱਚ ਸਕਦਾ। ਤੇ ਇਹ ਆਪਾਂ ਤਿੰਨ ਸੌ ਰੁਪਏ ਦੀ ਆਪਾਂ ਨੂੰ ਇਸ ਜਿਹੜੀ ਸਟਿੱਕ ਮਿਲੀ ਹੈ, ਹਨਾ ਜੀ। ਤੇ ਐਡੀ ਕੁ ਹੋ ਜਾਂਦੀ ਆ। ਇਹਨੂੰ ਲਾ ਕੇ ਤੁਸੀਂ ਜਿਵੇਂ ਆਹ ਦੇਖੋ ਨਾਲ ਬਣਿਆ ਵਾ ਸਟੈਂਡ ਵੀ ਯੂਜ਼ ਕਰ ਸਕਦੇ ਹੋ, ਵੀ ਡੱਕ ਕੇ ਰੱਖ ਕੇ ਤੁਸੀਂ ਸਾਹਮਣੇ ਵੀਡੀਓ ਨੂੰ ਸ਼ੂਟ ਕਰ ਸਕਦੇ ਹੋ। ਬਲੂਟੁੱਥ ਨਾਲ ਮਿਲਦਾ ਵਾ, ਉਹ ਤੁਸੀਂ ਸਾਹਮਣੇ ਰੱਖ ਕੇ ਇਹਦੇ ਨਾਲ ਫੋਟੋ ਵੀ ਖਿੱਚ ਸਕਦੇ ਹੋ। ਤੇ ਇਹ ਚੀਜ਼ਾਂ ਵੀ ਆ। ਤੇ ਇੱਕ ਜਿਵੇਂ ਹੁਣ ਆਹ ਚੀਜ਼ ਆ, ਜਿਵੇਂ ਮੰਨ ਲਓ ਜੇ ਕੋਈ ਪੱਗ ਬੰਨ੍ਹਦਾ ਪਰਨੇ ਵਾਲਾ, ਉਹਦੇ ਵਾਸਤੇ ਸਭ ਤੋਂ ਬੈਸਟ ਹੈ ਜੀ। ਜੇ ਮੀਂਹ ਪੈ ਰਿਹਾ ਤੇ ਤੁਹਾਡਾ ਸਿਰ ਗਿੱਲਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਮੋਨਾ ਬੰਦਾ ਉਹਨੂੰ ਸੌਖਾ, ਪਰ ਜੇ ਕੋਈ ਪੱਗ ਵਾਲਾ ਤੇ ਉਹਨੂੰ ਸਿਰ ਨਹਾਉਣਾ, ਕੇਸੀ ਇਸ਼ਨਾਨ ਕਰਨਾ ਬੜਾ ਔਖਾ ਹੋ ਜਾਂਦਾ ਨਾ ਜੀ ਬਾਹਰ ਟੂਰ 'ਚ। ਤੇ ਇਹ ਚੀਜ਼ ਬੜੀ ਬੈਸਟ ਆ ਲਿਆਂਦੀ, ਤੇ ਇਹ ਅਸੀਂ ਇੱਥੋਂ ਲੋਕਲ ਹੀ ਲਈ ਆ ਜੀਰੋ। ਤੇ ਇਹ ਆਪਾਂ ਸਿਰ ਤੇ ਪਾ ਸਕਦੇ ਹਾਂ ਜਦੋਂ ਮੀਂਹ ਪੈਂਦਾ, ਤੇ ਇਹ ਬਹੁਤ ਬੈਸਟ ਆ ਜੀ। ਇਹ ਚੀਜ਼ਾਂ ਸਾਨੂੰ ਜੀ ਜਿਹੜੀਆਂ ਆਪਣੀਆਂ ਕੁਛ ਕੁ ਚੀਜ਼ਾਂ ਜਿਹੜੀਆਂ ਆਪਾਂ ਨੂੰ ਕੈਂਪਿੰਗ ਵਾਸਤੇ ਆਪਾਂ ਲਿਆਂਦੀਆਂ, ਜਿਹੜੀਆਂ ਅਜੇ ਸਾਡੇ ਮੁਤਾਬਕ ਅਜੇ ਪੂਰੀਆਂ ਨੇ, ਪਰ ਅਜੇ ਹੋਰ ਬਹੁਤ ਸਮਾਨ ਆ। ਜਿਵੇਂ ਜਿਵੇਂ ਆਪਾਂ ਵੱਡੀ ਕਰਾਂਗੇ, ਰਾਈਡ ਕਰਾਂਗੇ, ਸਾਈਕਲਿੰਗ ਕਰਾਂਗੇ, ਹਨਾ, ਲੇਹ ਲਦਾਖ ਵੱਲ ਨੂੰ ਜਾਵਾਂਗੇ, ਉਦੋਂ ਅਸੀਂ ਤੁਹਾਨੂੰ ਹੋਰ ਚੀਜ਼ਾਂ ਵੀ ਜਿਹੜੀਆਂ ਆਪਾਂ ਲਿਆਵਾਂਗੇ, ਨਾਲ ਨਾਲ ਤੁਹਾਨੂੰ ਵਿਖਾਵਾਂਗੇ। ਤੇ ਬਾਕੀ ਇਹ ਚੀਜ਼ਾਂ, ਹਾਂ, ਉਸ ਤੋਂ ਬਾਅਦ ਇਹ ਚੀਜ਼ਾਂ ਬਾਰੇ ਦੱਸਾਂ। ਬਾਕੀ ਫਿਰ ਇੱਕ ਹੋਰ ਰਹਿ ਗਈ ਚੀਜ਼ ਵੀ ਜੇ ਆਪਾਂ ਤੁਸੀਂ ਸਾਈਕਲਿੰਗ ਕਰ ਰਹੇ ਹੋ, ਤੁਸੀਂ ਵੀਡੀਓ ਵਲੌਗਰ ਹੋ, ਤਾਂ ਫਿਰ ਤੁਹਾਨੂੰ ਮੇਨ ਚੀਜ਼ ਕੀ ਆ ਵੀ ਜਦੋਂ ਤੁਸੀਂ ਫੋਨ ਤੇ ਵੀਡੀਓ ਬਣਾਓਗੇ ਤੇ ਆਵਾਜ਼ ਹਵਾ ਦੀ ਜਾਂ ਕਿਸੇ ਤਰ੍ਹਾਂ ਦੀ, ਜੇ ਦੂਰੋਂ ਵੀਡੀਓ ਬਣਾਉਣੀ ਤਾਂ ਵੀ ਉਹਦੇ ਲਈ ਮਾਈਕ ਮਾਈਕ ਬਹੁਤ ਜ਼ਰੂਰੀ ਹੈ। ਇਹ ਚੇਤਾ ਭੁੱਲ ਗਿਆ ਸੀ, ਇਹ ਮਾਈਕ ਬਹੁਤ ਵਧੀਆ, ਇਹ ਡਿਜੀਟੈਕ ਦਾ ਮਾਈਕ ਆ ਜੀ। ਇਹ ਸੋਲੋ ਮਾਈਕ ਆ, ਇੱਕ ਮਾਈਕ ਮਿਲਦਾ ਸਾਨੂੰ, ਤੇ ਇਹਦੇ ਵਿੱਚ ਤੁਸੀਂ ਜਦੋਂ ਰਿਕਾਰਡਿੰਗ ਕਰੋਗੇ ਪਿਛਲੀਆਂ ਬਹੁਤ ਆਵਾਜ਼ਾਂ ਜਿਹੜੀਆਂ ਉਹ ਕੱਟੀਆਂ ਜਾਣਗੀਆਂ, ਤੁਸੀਂ ਤੁਹਾਡੀ ਆਵਾਜ਼ ਇਕੱਲੀ ਆਊਗੀ, ਜ਼ਿਆਦਾ ਫਰ ਫਰ ਹਵਾ ਦੀ ਆਵਾਜ਼ ਨਹੀਂ ਆਊਗੀ। ਤੇ ਵੀਡੀਓ ਬਣਾਉਣ ਲਈ ਸਭ ਤੋਂ ਬੈਸਟ ਆ, ਸਿੰਗਲ ਮਾਈਕ ਆ। ਇਹ ਸਾਨੂੰ ਸਾਢੇ ਸੱਤ ਸੌ ਰੁਪਏ ਦਾ ਮਿਲਿਆ ਜੀ, ਇਹ ਦੁਕਾਨ ਤੋਂ ਲੁਧਿਆਣਿਓਂ ਲਿਆ ਆਪਾਂ। ਤੇ ਇਹ ਬਹੁਤ ਬੈਸਟ ਚੀਜ਼ ਆ ਜਿਹੜੀ ਆਪਾਂ ਵੀ ਯੂਜ਼ ਕਰ ਸਕਦੇ ਹਾਂ। ਇਹਦੇ ਨਾਲ ਚਾਰਜਿੰਗ ਇੱਕ ਲੀਡ ਮਿਲ ਜਾਂਦੀ ਹੈ, ਇਹਨੂੰ ਚਾਰਜ ਕਰ ਲਓ ਤੇ ਚਾਰ ਪੰਜ ਘੰਟੇ ਇੱਕ ਮੈਕ ਜਿਹੜਾ ਇਹ ਕੱਢਦਾ ਵਾ, ਹਨਾ ਜੀ। ਤੇ ਬਾਕੀ ਇਹ ਸੈ- ਸਾਰਾ ਸਮਾਨ ਸੀਗਾ ਜਿਹੜਾ ਆਪਾਂ ਲਿਆ ਵਾ। ਤੇ ਬਾਕੀ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਚੀਜ਼ਾਂ ਵੇਖ ਕੇ ਸਮਝ ਆ ਗਈ ਹੋਊਗੀ ਜਾਂ ਚੰਗਾ ਲੱਗਾ ਹੋਊਗਾ। ਤੇ ਜੇ ਕੋਈ ਵੀਰ ਲੈਣ ਬਾਰੇ ਸੋਚ ਰਿਹਾ ਹੋਊਗਾ ਤੇ ਉਹਨੂੰ ਕੋਈ ਰੇਟ ਤੇ ਪਤਾ ਲੱਗ ਗਿਆ ਹੋਊਗਾ ਵੀ ਕਿੰਨਾ ਕੀ ਰੇਟ ਆ। ਤੇ ਬਾਕੀ ਸਾਈਕਲ ਵਾਸਤੇ ਜੋ ਦੱਸਿਆ ਵੀ ਬਹੁਤ ਵਧੀਆ ਸਾਈਕਲ ਆ। ਬਾਕੀ ਸਾਈਕਲ ਲੈਣ ਵਾਸਤੇ ਤੁਸੀਂ ਅਕਾਲ ਓਲਡ ਵਾਲੇ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਡਿਕੈਥਲੈਨ ਤੋਂ ਬਹੁਤ ਚੀਜ਼ਾਂ ਜਿਹੜੀਆਂ ਤੁਹਾਨੂੰ ਮਿਲ ਜਾਂਦੀਆਂ ਨੇ, ਹਨਾ, ਤੁਸੀਂ ਉੱਥੇ ਦੁਕਾਨ ਤੇ ਜਾ ਕੇ ਲੈ ਸਕਦੇ ਹੋ। ਤੇ ਬਾਕੀ ਜਲਦੀ ਤੁਹਾਨੂੰ ਮਿਲਦੇ ਆ ਆਪਾਂ ਟੂਰ ਤੇ, ਆਪਾਂ ਸਾਈਕਲਿੰਗ ਕਰਨਾ ਅਗਰ ਰਾਈਡ ਤੇ, ਛੇਤੀ ਤੁਹਾਨੂੰ ਦੱਸਾਂਗੇ ਕਿੱਥੋਂ ਦਾ ਟੂਰ ਕਰਨਾ ਤੇ ਤੁਹਾਨੂੰ ਮਿਲਦੇ ਆ। ਤੇ ਆਸ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੂਗੀ। ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।